ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਅਪਡੇਟਸ ਤੁਹਾਡੇ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ ਕਿ ਪੰਜਾਬ ਦਾ ਮੌਸਮ 16, 17, 18 ਅਤੇ 19 ਸਤੰਬਰ ਕਿਵੇਂ ਦਾ ਰਹੇਗਾ, ਕਿਉਂਕਿ ਹਾਲਾਤ ਜਿਹੜੇ ਨੇ ਉਹ ਪੰਜਾਬ ਦੇ ਵਿੱਚ ਹੁਣ ਦੁਬਾਰਾ ਤੋਂ ਬੱਦਲਵਾਈ ਵਾਲੇ ਬਣਦੇ ਹੋਏ ਦਿਖਾਈ ਦੇ ਰਹੇ ਨੇ। ਪੰਜਾਬ ਦੇ ਵਿੱਚ ਦੁਬਾਰਾ ਤੋਂ ਇੱਕ ਸਿਸਟਮ ਦੁਬਾਰਾ ਤੋਂ ਸਿਰ ਚੱਕ ਰਿਹਾ, ਜਿਸ ਦੇ ਨਾਲ ਮੀਂਹ ਦੀ ਉਮੀਦ ਬਣਦੀ ਹੋਈ ਦਿਖਾਈ ਦੇ ਰਹੀ ਹੈ। ਕਿਹੜੇ ਇਲਾਕੇ ਵਿੱਚ ਮੀਂਹ ਹੋਵੇਗਾ, ਕਿਹੜਾ ਜ਼ਿਲ੍ਹਾ ਹੈ ਜਿਹਦੇ ਵਿੱਚ ਮੀਂਹ ਹੋਣ ਦੇ ਚਾਂਸ ਨੇ ਅਤੇ ਕੀ ਉਮੀਦ ਹੈ, ਕਿਉਂਕਿ ਹਲਚਲ ਜਿਹੜੀ ਹੈ ਉਹ ਦੁਬਾਰਾ ਤੋਂ ਵਧਣੀ ਸ਼ੁਰੂ ਹੋ ਚੁੱਕੀ ਹੈ। ਬੱਦਲਵਾਈ ਦੇਖੀ ਜਾਵੇ ਤਾਂ ਪੰਜਾਬ ਦੇ ਹਿਮਾਚਲ ਵਾਲੇ ਪਾਸੇ ਐਂਟਰੀ ਕਰ ਚੁੱਕੀ ਹੈ। ਪਿਛਲੇ ਕੱਲ੍ਹ ਵੀ ਟੁੱਟਵੇਂ ਰੂਪ ਦੇ ਵਿੱਚ ਵੱਖ-ਵੱਖ ਥਾਵਾਂ 'ਤੇ ਮੀਂਹ ਹੋਇਆ, ਖਾਸ ਤੌਰ 'ਤੇ ਦੁਆਬੇ ਦੇ ਇਲਾਕੇ ਦੇ ਵਿੱਚ। ਹੁਣ ਵੀ ਮੀਂਹ ਹੋਣ ਦੇ ਪੂਰੇ ਪੂਰੇ ਚਾਂਸ ਬਣਦੇ ਹੋਏ ਦਿਖਾਈ ਦੇ ਰਹੇ ਨੇ। ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਏਰੀਏ ਵਿੱਚ ਮੌਸਮ ਦੇ ਕੀ ਹਾਲਾਤ ਨੇ? ਅਗਰ ਤੁਸੀਂ ਚੈਨਲ 'ਤੇ ਨਵੇਂ ਹੋ, ਸਾਨੂੰ YouTube 'ਤੇ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰੋ। ਅਗਰ ਇੰਸਟਾਗ੍ਰਾਮ ਜਾਂ ਫੇਸਬੁੱਕ 'ਤੇ ਦੇਖ ਰਹੇ ਹੋ, ਸਾਡੇ ਪੇਜ ਨੂੰ ਫੋਲੋ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋ ਸਕੇ। ਤੇ ਹੁਣ ਆਪਾਂ ਦਿਨਾਂ ਦੇ ਹਿਸਾਬ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਦੇਖਿਆ ਜਾਵੇ ਤਾਂ ਪੰਜਾਬ ਦੇ ਵਿੱਚ ਸਭ ਤੋਂ ਪਹਿਲਾਂ 16 ਤਰੀਕ ਦੀ ਉਮੀਦ ਜਿਹੜੀ ਮੀਂਹ ਦੀ ਸਾਨੂੰ ਦਿਖਾਈ ਦੇ ਰਹੀ ਹੈ, ਉਹ ਮੇਨ ਜ਼ਿਲ੍ਹੇ ਨੇ ਜਿਹਦੇ ਵਿੱਚ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ ਅਤੇ ਮੋਹਾਲੀ, ਇਹ ਮੇਨ ਜ਼ਿਲ੍ਹੇ ਨੇ ਜਿਨ੍ਹਾਂ ਵਿੱਚ ਥੋੜ੍ਹੀ ਬਹੁਤੀ ਤੇ ਹਲਕੀ ਮੀਂਹ ਦੀ ਉਮੀਦ ਬਣਦੀ ਹੋਈ ਦਿਖਾਈ ਦੇ ਰਹੀ ਹੈ, ਜਿਸ ਦੇ ਕਾਰਨ ਇਹਨਾਂ ਵਿੱਚ ਬੂੰਦਾਬਾਂਦੀ, ਗਰਜ ਚਮਕ ਅਤੇ ਥੋੜ੍ਹਾ ਬਹੁਤਾ ਛਰਾਟੇਦਾਰ ਮੀਂਹ ਅੱਧੇ ਪੌਣੇ ਘੰਟੇ ਦੇ ਸਪੈਲ ਲੱਗਦੇ ਹੋਏ ਦਿਖਾਈ ਦੇ ਸਕਦੇ ਨੇ, ਕਿਉਂਕਿ ਹੁਣ ਜਿਹੜਾ ਮੇਨ ਮੌਨਸੂਨ ਹੈ ਉਹ ਨਿਕਲ ਚੁੱਕਿਆ ਜੀ। ਹਲਕੀ ਦਰਮਿਆਨੀ ਛਰਾਟੇਦਾਰ ਵਰਖਾ ਅੱਧੇ ਪੌਣੇ ਘੰਟੇ ਦੀ ਜਾਂ ਘੰਟੇ ਦੀ ਹੀ ਦੇਖਣ ਨੂੰ ਮਿਲੂਗੀ। ਤੇ ਬਾਕੀ ਤਰਨਤਾਰਨ, ਕਪੂਰਥਲਾ, ਜਲੰਧਰ, ਲੁਧਿਆਣਾ, ਬਰਨਾਲਾ, ਸੰਗਰੂਰ, ਮਾਨਸਾ, ਪਟਿਆਲਾ ਤੇ ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਛੋਟੀ ਮੋਟੀ ਹਲਚਲ ਹੋ ਸਕਦੀ ਹੈ। ਕੋਈ ਤਗੜੀ ਉਮੀਦ ਤਾਂ ਨਹੀਂ ਹੈ, ਪਰ ਹਾਂ ਕਿਤੇ ਨਾ ਕਿਤੇ ਥੋੜ੍ਹੀ ਬਹੁਤੀ ਮੀਂਹ ਦੀ ਉਮੀਦ ਇਸ ਇਲਾਕੇ ਤੋਂ ਵੀ ਬਣਦੀ ਹੋਈ ਸਾਨੂੰ ਦਿਖਾਈ ਦੇ ਰਹੀ ਹੈ। ਅਗਰ ਅਸੀਂ ਗੱਲ ਕਰੀਏ ਆਉਂਦੇ ਦਿਨਾਂ ਦੇ, ਤਾਂ ਆਉਂਦੇ ਦਿਨਾਂ ਵਿੱਚ ਤੁਸੀਂ ਦੇਖੋਗੇ ਕਿ 17 ਤਰੀਕ ਨੂੰ ਵੀ ਲਗਭਗ ਸੇਮ ਹਾਲਾਤ ਨੇ, 18 ਨੂੰ ਵੀ ਸੇਮ ਹਾਲਾਤ ਨੇ, ਪਰ ਇੱਕ ਦੋ ਜ਼ਿਲ੍ਹੇ ਅੱਗੇ ਪਿੱਛੇ ਨੇ। ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ ਤੇ ਮੋਹਾਲੀ ਵਿੱਚ 17 ਤਰੀਕ ਨੂੰ ਥੋੜ੍ਹੀ ਬਹੁਤੀ ਵਰਖਾ ਹੋ ਸਕਦੀ ਹੈ, ਜੋ ਤਾਜ਼ਾ ਸੈਟਲਾਈਟ ਇਮੇਜ ਹੈ ਜੀ ਉਹਦੇ ਹਿਸਾਬ ਨਾਲ। ਬਾਕੀ ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਜਲੰਧਰ, ਲੁਧਿਆਣਾ, ਸੰਗਰੂਰ, ਪਟਿਆਲਾ, ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਕੁਛ ਨਾ ਕੁਛ ਉਮੀਦ ਹੈ ਜਿਹੜੀ ਥੋੜ੍ਹੀ ਬਹੁਤੀ ਮੀਂਹ ਦੀ ਬਣਦੀ ਹੋਈ ਦਿਖਾਈ ਦੇ ਸਕਦੀ। ਬਾਕੀ ਅਗਰ ਗੱਲ ਕਰੀਏ ਮਾਲਵਾ ਬੈਲਟ, ਫਿਰੋਜ਼ਪੁਰ, ਮੋਗਾ, ਫਰੀਦਕੋਟ, ਮੁਕਤਸਰ, ਫਾਜ਼ਿਲਕਾ, ਬਠਿੰਡਾ, ਬਰਨਾਲਾ ਅਤੇ ਮਾਨਸਾ, ਇਹਨਾਂ ਵਿੱਚ ਕੋਈ ਮੀਂਹ ਦੀ ਉਮੀਦ ਨਹੀਂ ਹੈ। ਇਹ ਜਿਹੜੇ ਜ਼ਿਲ੍ਹੇ ਨੇ ਇਹ ਡਰਾਈ ਰਹਿਣਗੇ ਤੇ ਹਾਲਾਤ ਜਿਹੜੇ ਨੇ ਉਹ ਅੰਡਰ ਕੰਟਰੋਲ ਹੀ ਇਹਨਾਂ ਇਲਾਕਿਆਂ ਦੇ ਵਿੱਚ ਬਣਦੇ ਹੋਏ ਦਿਖਾਈ ਦੇ ਰਹੇ ਨੇ। ਬਾਕੀ ਅਗਰ ਫਿਰ ਗੱਲ ਕਰੀਏ 18 ਦੀ ਤਾਂ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ ਅਤੇ ਮੋਹਾਲੀ, ਇਹਨਾਂ ਇਲਾਕਿਆਂ ਦੇ ਵਿੱਚ ਫੇਰ ਜਿਹੜੀ ਮੀਂਹ ਦੀ ਉਮੀਦ ਹੈ ਉਹ ਨਾ ਮਾਤਰ ਦੇ ਬਰਾਬਰ ਹੀ ਬਣਦੀ ਦਿਖਾਈ ਦੇ ਰਹੀ ਹੈ। ਤਗੜੀ ਕਾਰਵਾਈ ਹੋਣ ਦੇ ਕੋਈ ਵੱਡੇ ਚਾਂਸ ਫਿਲਹਾਲ ਬਣਦੇ ਹੋਏ ਸਾਨੂੰ ਦਿਖਾਈ ਨਹੀਂ ਦੇ ਰਹੇ ਇਹਨਾਂ ਇਲਾਕਿਆਂ ਦੇ ਵਿੱਚ।
ਪਰ ਹਾਂ, ਇਹ ਹੈ ਕਿ ਜਿਹੜੀ ਮੀਂਹ ਦੇ ਚਾਂਸ ਨੇ ਉਹ ਠੀਕ ਠਾਕ ਨੇ, ਮੀਡੀਅਮ ਰੂਪ ਦੇ ਵਿੱਚ ਚਾਂਸ ਨੇ, ਕਿ ਇੰਨੀ ਬੜੀ ਕਾਰਵਾਈ ਨਹੀਂ ਹੈਗੀ ਕਿ ਬਹੁਤ ਭਾਰੀ ਮੀਂਹ ਹੋ ਜਾਵੇ। ਬਾਕੀ ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਜਲੰਧਰ, ਲੁਧਿਆਣਾ, ਸੰਗਰੂਰ, ਪਟਿਆਲਾ ਤੇ ਫਤਿਹਗੜ੍ਹ ਸਾਹਿਬ ਦੇ ਵਿੱਚ ਹੀ ਹਲਕੀ ਦਰਮਿਆਨੀ ਬੱਦਲਵਾਈ ਦੇ ਚਾਂਸ ਬਣਦੇ ਹੋਏ ਦਿਖਾਈ ਦੇ ਰਹੇ ਨੇ। ਤੇ ਫਿਰ ਤੋਂ ਇਹ ਇਲਾਕੇ ਜਿਹੜੇ ਮੌਸਮ ਡਰਾਈ ਰਹੇਗਾ। ਫਿਰੋਜ਼ਪੁਰ, ਫਰੀਦਕੋਟ, ਮੁਕਤਸਰ, ਫਾਜ਼ਿਲਕਾ, ਬਠਿੰਡਾ, ਮੋਗਾ, ਬਰਨਾਲਾ ਅਤੇ ਮਾਨਸਾ ਨਾ ਮਾਤਰ ਦੇ ਬਰਾਬਰ ਮੀਂਹ ਹੈ। ਮੌਸਮ ਡਰਾਈ ਰਹਿਣ ਦੇ ਬਹੁਤ ਜ਼ਿਆਦਾ ਚਾਂਸ ਬਣੇ ਹੋਏ ਨੇ। ਤਾਪਮਾਨ ਇਹਨਾਂ ਇਲਾਕਿਆਂ ਵਿੱਚ 35 ਤੋਂ 37 ਡਿਗਰੀ ਤੱਕ ਜਾ ਸਕਦੇ ਨੇ। ਆਖਰੀ ਦਿਨ ਦੀ ਗੱਲ ਕਰੀਏ, 19 ਸਤੰਬਰ ਨੂੰ ਮੌਸਮ ਬਹੁਤ ਬਦਲ ਰਿਹਾ ਜੀ। ਸਿਰਫ ਆਹ ਇਲਾਕੇ ਵਿੱਚ ਆਈਸੋਲੇਟਡ ਬੱਦਲਵਾਈ, ਯਾਨੀ ਕਿ ਸਿਰਫ ਬੂੰਦਾਬਾਂਦੀ ਜਾਂ ਫਿਰ ਬੱਦਲਵਾਈ ਦੇਖਣ ਨੂੰ ਮਿਲੇਗੀ 19 ਤਰੀਕ ਨੂੰ, ਜਿਹਦੇ ਵਿੱਚ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ ਅਤੇ ਮੋਹਾਲੀ ਦਾ ਇਲਾਕਾ ਹੋ ਗਿਆ ਜੀ। ਬਾਕੀ ਪੂਰੇ ਪੰਜਾਬ ਦੀ ਗੱਲ ਕਰੀਏ, ਮੌਸਮ ਡਰਾਈ ਹੈ, ਨਾ ਮਾਤਰ ਦੇ ਬਰਾਬਰ ਮੀਂਹ ਹੈ। ਯਾਨੀ ਕਿ ਆਪਾਂ ਕਹਿ ਲਈਏ ਮਾਝੇ ਦਾ, ਮਾਲਵੇ ਦਾ ਤੇ ਪੁਆਧ ਦਾ ਇਲਾਕਾ ਜਿਹੜਾ ਏ ਉਹ ਕਿਤੇ ਨਾ ਕਿਤੇ ਹੁਣ ਖੁਸ਼ਕ ਦਿਖਾਈ ਦੇ ਰਿਹਾ। ਸੈਂਟਰਲ ਪੰਜਾਬ ਵੀ ਹੁਣ ਖੁਸ਼ਕ 19 ਸਤੰਬਰ ਨੂੰ ਦਿਖਾਈ ਦੇਵੇਗਾ, ਜਿਸ ਦੇ ਨਾਲ ਇੱਕ ਹੁਣ ਦੁਬਾਰਾ ਤੋਂ ਅਪਡੇਟ ਇਹ ਨਿਕਲ ਕੇ ਆ ਰਹੀ ਹੈ ਕਿ ਮੌਨਸੂਨ ਹੁਣ ਕਿਤੇ ਨਾ ਕਿਤੇ ਖਤਮ ਹੁੰਦਾ ਸਾਨੂੰ ਦਿਖਾਈ ਦੇ ਰਿਹਾ। ਤੇ ਬਾਕੀ ਇਸ ਤੋਂ ਇਲਾਵਾ ਕੋਈ ਨਵੀਂ ਅਪਡੇਟ ਆਈ ਤਾਂ ਉਹ ਵੀਡੀਓ ਤੁਹਾਡੇ ਤੱਕ ਸਾਂਝੀ ਕਰਾਂਗੇ। ਤਾਂ ਹੀ ਵਾਰ-ਵਾਰ ਰਿਕੁਐਸਟ ਕਰਦੇ ਹਾਂ, ਫੇਸਬੁੱਕ ਤੇ ਸਬਸਕ੍ਰਾਈਬ ਕਰੋ, ਇੰਸਟਾ ਤੇ, ਫੇਸਬੁੱਕ ਤੇ ਫੋਲੋ ਕਰੋ। ਧੰਨਵਾਦ ਜੀ ਸਾਰਿਆਂ ਦਾ।